ਇਹ ਜਿਹੜਾ ਰੱਬ ਨੇ ਸਰੀਰ ਦਿੱਤਾ ਨਾ ਜੀ, ਇਸੇ ਸਰੀਰ ਵਿੱਚ ਦੱਸ ਦਿੱਤਾ ਵੀ ਤੇਰੇ ਕੋਲ ਪੈਸਾ ਬਹੁਤ ਹੋਏਗਾ, ਪਰ ਬੱਚੇ ਖੋਹ ਲੈਣਗੇ, ਬਾਪੂ ਤੂੰ ਪੈਸੇ ਨਾ ਗਿਣ, ਜੇ ਤੂੰ ਪੈਸੇ ਗਿਣੇਗਾ ਦੋ ਚਾਰ ਨੋਟ ਦਾ ਫੇਰ ਬਦਲ ਕਰ ਦੇਗਾ। ਬੰਦੇ ਕੋਲ ਖਾਣ ਦਾ ਬਹੁਤ ਕੁਝ ਹੁੰਦਾ, ਪਰ ਡਾਕਟਰ ਜਵਾਬ ਦੇ ਜਾਂਦਾ। ਸੁਣਨ ਨੂੰ ਬਹੁਤ ਕੁਝ ਹੁੰਦਾ, ਕੰਨ ਰਹਿ ਜਾਂਦੇ ਆ, ਦੰਦ ਖਤਮ ਹੋ ਜਾਂਦੇ ਆ, ਚੱਬਣ ਸ਼ਕਤੀ ਖਤਮ ਹੋ ਜਾਂਦੀ ਹੈ, ਮੂੰਹ ਚੋਂ ਬੁਰਕੀ ਡਿੱਗਣ ਲੱਗ ਪੈਂਦੀ ਹੈ। ਮਤਲਬ ਰੱਬ ਨੇ ਸਾਨੂੰ ਇਸੇ ਜੀਵਨ 'ਚ ਦੱਸ ਦਿੱਤਾ ਵੀ ਹੋਏਗਾ ਤੇਰੇ ਕੋਲ ਬਹੁਤ ਕੁਝ, ਪਰ ਤੂੰ ਉਹਨੂੰ ਮਾਣ ਨਹੀਂ ਸਕੇਗਾ। ਫਿਰ ਗੁਰੂ ਸਾਹਿਬ ਕਹਿੰਦੇ, ਮਰਨ ਤੋਂ ਬਾਅਦ ਕਿਵੇਂ ਲੈ ਜਾਏਗਾ? ਮਾਇਆ ਕੁਮਤ ਕਹਾਂ ਕਰਤ ਹੈ, ਸੰਗ ਨਾ ਕਾਹੂ ਜਾਈ, ਨਾਲ ਤਾਂ ਤੇਰੇ ਜਾਣਾ ਨਹੀਂ। ਇਸ ਕਰਕੇ ਹੋਣਾ ਜ਼ਰੂਰੀ ਹੈ, ਪਰ ਉਹਦੀ ਪਕੜ ਖਤਮ ਕਰਨੀ ਸਾਡੇ ਲਈ ਜ਼ਰੂਰੀ ਹੈ। ਬਿਰਧ ਭਇਓ ਅਜੋ ਨਹੀਂ ਸਮਝੈ, ਕੌਣ ਕੁਮਤ ਉਰਝਾਨਾ। ਗੁਰੂ ਜੀ ਕਹਿੰਦੇ ਜਦੋਂ ਇਹ ਬਜ਼ੁਰਗ ਹੋ ਗਿਆ, ਨੈਣੋਂ ਨੀਰ ਬਹੈ ਤਨ ਖੀਨਾ, ਫਿਰ ਕਹਿੰਦੇ ਇਹ ਹੁਣ ਹੋਰ ਸਗੋਂ ਧਰਮ ਦੇ ਵਿੱਚ ਤੇ ਕੀ ਜੁੜਨਾ, ਚਲੋ ਬਜ਼ੁਰਗੀ ਦੇ ਵਿੱਚ ਵੀ ਆ ਜਾਏ ਵੀ ਮਹਾਰਾਜ ਮੈਂ ਬੜਾ ਜੀਵਨ ਜ਼ਿੰਦਗੀ ਦਾ ਐਵੇਂ ਸਮਾਂ ਕੱਢ ਦਿੱਤਾ, ਮੈਂ ਹੁਣ ਆਪਣੇ ਭੋਗ ਤੋਂ ਪਹਿਲਾਂ ਜਿੰਦਿਆਂ ਜੀ ਸਹਿਜ ਪਾਠ ਦਾ ਭੋਗ ਪਾਵਾਂਗਾ। ਮੈਂ ਅੱਜ ਤੱਕ ਮੁੱਖ ਵਾਕ ਨਹੀਂ ਲਿਆ, ਮੈਂ ਅੱਜ ਮੁੱਖ ਵਾਕ ਲਵਾਂਗਾ। ਮੈਂ ਅੱਜ ਤੱਕ ਬਾਣੀ ਦਾ ਪ੍ਰਕਾਸ਼, ਬੰਦਾ ਅਖੀਰ ਉਮਰ ਵੀ ਆ ਜਾਏ ਤਾਂ ਵੀ ਚੰਗੀ ਗੱਲ ਹੈ। ਗੁਰੂ ਜੀ ਕਹਿੰਦੇ ਬਿਰਧ ਭਇਓ ਅਜਹੂ ਨਹੀਂ ਸਮਝੈ, ਵੀ ਬਜ਼ੁਰਗ ਹੋ ਗਿਆ, ਹਲੇ ਵੀ ਨਹੀਂ ਇਹਨੂੰ ਸਮਝ ਆ ਰਹੀ, ਹਲੇ ਵੀ ਨਸ਼ੇ ਕਰ ਰਿਹਾ, ਹਲੇ ਵੀ ਇਹ ਪਦਾਰਥਾਂ ਦੇ ਵਿੱਚ ਪਕੜ ਰੱਖ ਰਿਹਾ, ਹਲੇ ਵੀ ਲਾਲਚ ਕਰ ਰਿਹਾ। ਕੌਣ ਕੁਮਤ ਉਰਝਾਨਾ। ਗੁਰੂ ਜੀ ਕਹਿੰਦੇ ਤੂੰ ਕਿਹੜੀ ਭੈੜੀ ਮੱਤ ਦੇ ਵਿੱਚ ਉਲਝਿਆ ਪਿਆ ਹੈ। ਜਿਹੜੀ ਬਜ਼ੁਰਗ ਅਵਸਥਾ ਨਾ ਜੀ, ਉਦੋਂ ਤੇ ਬੰਦੇ ਕੋਲ ਸੀਮਤ ਸਮਾਂ ਰਹਿ ਜਾਂਦਾ ਹੈ। ਉਦੋਂ ਬੰਦੇ ਨੂੰ ਸਗੋਂ ਧਰਮ ਦੇ ਉਪਰਾਲੇ ਕਰ ਲੈਣੇ ਚਾਹੀਦੇ ਆ। ਮੈਂ ਇੱਕ ਐਗਜ਼ਾਮਪਲ ਦਵਾਂਗਾ, ਆਪਣੇ ਕੋਲ 5 ਮਿੰਟ ਦਾ ਸਮਾਂ ਰਹਿ ਗਿਆ, ਲਾਸਟ ਪੰਕਤੀ ਆਪਾਂ ਵਿਚਾਰਾਂਗੇ। ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਜੀ। ਅੱਜ ਆਪਣੇ ਕੋਲ ਵਾਈਫਾਈ ਹੈ, ਅੱਜ ਆਪਾਂ ਆਨਲਾਈਨ ਕਿਸੇ ਦਾ ਰਿਚਾਰਜ ਨਹੀਂ, ਵਾਈਫ ਦਾ ਫੋਨ ਆ ਗਿਆ, ਮੈਸੇਜ ਆ ਗਿਆ, ਘਰ 'ਚ ਕਿੰਨੇ ਫੋਨ ਨੇ, ਆਪਾਂ ਕਿਸੇ ਨਾਲ ਵੀ ਗੱਲ ਕਰ ਸਕਦੇ ਹਾਂ। ਜਿਵੇਂ ਹੁਣ ਮੈਂ ਇੱਥੋਂ ਤੁਹਾਡੇ ਨਾਲ ਗੱਲ ਕਰ ਰਿਹਾ। ਪਹਿਲਾਂ ਨਾ ਜੀ, ਕੁਛ ਕੁ ਸਾਲ ਪਹਿਲਾਂ STD ਹੁੰਦੀ ਸੀ ਜਾਂ ਆਪਾਂ ਸਕਰੈਚ ਕਰਕੇ 20 ਰੁਪਏ ਦਾ ਕੂਪਨ ਪਾਇਆ ਕਰਦੇ ਸੀਗੇ। ਹੁਣ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ 20 ਰੁਪਏ ਦਾ ਆਪਣੇ ਕੋਲ ਬੈਲੈਂਸ ਆ, ਹੈ ਨਾ ਜੀ, 20 ਰੁਪਏ ਦਾ ਬੈਲੈਂਸ ਆ ਤੇ ਮੈਂ 16 ਰੁਪਏ ਦੀ ਤੇ ਗੱਲ ਕਰ ਚੁੱਕਿਆ, ਹੁਣ ਮੇਰੇ ਕੋਲ ਰਹਿ ਗਏ 2-3 ਰੁਪਏ। ਜਦੋਂ 2-3 ਰੁਪਏ ਬੈਲੈਂਸ ਬਚਿਆ ਹੋਏ ਨਾ ਜੀ, ਫਿਰ ਬੰਦਾ ਲੰਬੀਆਂ ਜਬੜੀਆਂ ਨਹੀਂ ਮਾਰਦਾ। ਫਿਰ ਬੰਦਾ ਇਹ ਨਹੀਂ, "ਹਾਂਜੀ ਹੋਰ ਸੁਣਾਓ ਜੀ, ਚਾਹ ਪੀ ਲਈ ਜੀ, ਕੀ ਕਰਦੇ?" ਐਵੇਂ ਨਹੀਂ ਕਰਦਾ। ਉਹ ਕਹਿੰਦਾ ਵੀ ਮੇਰੇ ਕੋਲ 1-2 ਰੁਪਏ ਰਹਿ ਗਿਆ, ਪਤੇ ਦੀ ਗੱਲ ਕਰੋ, ਵੀ ਪਤੇ ਦੀ ਗੱਲ ਕਰੋ ਤਾਂ ਜੋ ਆਪਾਂ ਇਹ ਨਾ ਹੋਵੇ ਬੈਲੈਂਸ ਖਤਮ ਹੋ ਜਾਏ ਤੇ ਮੁੱਖ ਗੱਲ ਰਹਿ ਜਾਏ। ਗੁਰੂ ਤੇਗ ਬਹਾਦਰ ਜੀ ਕਹਿੰਦੇ ਜਦੋਂ ਇਹ ਸਰੀਰ ਬਜ਼ੁਰਗ ਅਵਸਥਾ 'ਚ ਆ ਗਿਆ, ਉਦੋਂ ਤੇ ਬੰਦਾ ਪਤੇ ਦੀ ਗੱਲ ਕਰ ਲੇ ਨਾ।
ਵੀ ਮੈਂ ਪਹਿਲਾਂ ਤੇ ਜਬੜੀਆਂ ਦੇ ਵਿੱਚ, ਪਹਿਲਾਂ ਨਸ਼ੇ ਦੇ ਵਿੱਚ ਤਰਨਾ ਪੋਈ ਹੀ ਗਇਓ, ਸਮਾਂ ਲੰਘ ਗਿਆ, ਵੀ ਹੁਣ ਤਾਂ ਮੈਂ ਕੋਈ ਪਤੇ ਦੀ ਗੱਲ ਕਰ ਲਾਂ, ਮੇਰੇ ਕੋਲ ਹੁਣ ਬੈਲੈਂਸ ਬੜਾ ਘੱਟ ਰਹਿ ਗਿਆ, ਹੁਣ ਮੈਂ ਘੱਟ ਸਮੇਂ 'ਚ ਵੱਧ ਲਾਹਾ ਲੈ ਲਾਂ। ਪਰ ਗੁਰੂ ਜੀ ਕਹਿੰਦੇ ਕੌਣ ਮਤ ਕੁਮਤ ਉਰਜਾਨਾ, ਵੀ ਇਹ ਉਦੋਂ ਵੀ ਲਾਸਟ ਵਾਲੇ ਸਮੇਂ ਦੀ ਕਦਰ ਨਹੀਂ ਜਾਣਦਾ।